ਤੁਸੀਂ ਦੇਖ ਰਹੇ ਹੋ nidarpunjabimedia। ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਦਾਲਤ ਵੱਲੋਂ ਮਾਸੂਮ ਬੱਚੀ ਦੀ ਕਾਤਲ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਉਸ ਤੋਂ ਬਾਅਦ ਕਾਤਲ ਦਾ ਕੀ ਕੁਝ ਕਹਿਣਾ ਹੈ ਤੇ ਇਹ ਪੂਰਾ ਮਾਮਲਾ ਕੀ ਸੀ, ਤੁਹਾਨੂੰ ਦੱਸਾਂਗੇ। ਦਰਅਸਲ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਇੱਕ ਘਟਨਾ ਵਾਪਰੀ ਹੈ, ਜਿੱਥੇ ਇੱਕ ਗੁਆਂਢਣ ਨੇ ਇੱਕ ਮਾਸੂਮ ਬੱਚੀ ਦਾ ਕਤਲ ਕੀਤਾ ਸੀ। ਦੱਸ ਦਈਏ ਕਿ ਨੀਲਮ ਨਾਂ ਦੀ ਔਰਤ ਢਾਈ ਸਾਲ ਦੀ ਮਾਸੂਮ ਬੱਚੀ ਨੂੰ ਸਕੂਟੀ ਤੇ ਆਪਣੇ ਨਾਲ ਲੈ ਜਾਂਦੀ ਹੈ ਤੇ ਉਸਨੇ ਟੋਆ ਪੁੱਟ ਕੇ ਉਸ ਬੱਚੀ ਨੂੰ ਜਿੰਦਾ ਦਫਨਾ ਦਿੱਤਾ ਤੇ ਸਾਹ ਘੁੱਟਣ ਕਾਰਨ ਉਸ ਬੱਚੀ ਦੀ ਮੌਤ ਹੋ ਜਾਂਦੀ ਹੈ। ਉਸ ਪੂਰੇ ਮਾਮਲੇ ਵਿੱਚ ਹੁਣ ਲੁਧਿਆਣਾ ਕੋਰਟ ਵੱਲੋਂ ਉਸ ਦੋਸ਼ੀ ਜਿਹੜੀ ਔਰਤ ਸੀ ਉਸ ਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ, ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ ਅੱਜ ਮੈਜਿਸਟ੍ਰੇਟ ਵੱਲੋਂ ਆਪਣਾ ਫੈਸਲਾ ਸੁਣਾ ਦਿੱਤਾ ਗਿਆ ਹੈ। ਤਾਂ ਉਸ ਤੋਂ ਬਾਅਦ ਦੋਸ਼ੀ ਔਰਤ ਦਾ ਕੀ ਕੁਝ ਕਹਿਣਾ, ਤੁਹਾਨੂੰ ਉਹ ਵੀ ਦੱਸਾਂਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਸੀਸੀਟੀਵੀ ਕੈਮਰੇ ਸੀਗੇ, ਉਸ ਤੋਂ ਬਾਅਦ ਫਿਰ ਨੀਲਮ ਦੀ ਪੋਲ ਖੁੱਲ੍ਹਦੀ ਹੈ, ਜਦੋਂ ਪੁਲਿਸ ਉਸ ਨੂੰ ਫਿਰ ਗ੍ਰਿਫਤਾਰ ਕਰ ਲੈਂਦੀ ਹੈ ਤੇ ਚਾਕਲੇਟ ਦੇ ਬਹਾਨੇ ਦਿਲਰੋਜ਼, ਜਿਹੜੀ ਕਿ ਇੱਕ ਮਾਸੂਮ ਬੱਚੀ ਸੀ, ਦਿਲਰੋਜ਼ ਉਸ ਨੂੰ ਨਾਲ ਲੈ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਜਿੰਦਾ ਦਫਨਾ ਦਿੰਦੀ ਹੈ। ਦੱਸ ਦਈਏ ਕਿ ਦੋਸ਼ੀ ਔਰਤ ਨੇ ਵੀ ਕਿਹਾ ਹੈ ਕਿ ਮੈਂ ਇੱਕ ਤਲਾਕਸ਼ੁਦਾ ਔਰਤ ਹਾਂ ਤੇ ਮੇਰੇ ਸਹੁਰੇ ਦੀ ਮੌਤ ਹੋ ਚੁੱਕੀ ਹੈ ਤੇ ਮੇਰੇ ਦੋ ਛੋਟੇ ਜਿਹੇ ਬੱਚੇ ਨੇ, ਮੈਂ ਆਪਣੀ ਗਲਤੀ ਸਵੀਕਾਰ ਕਰਦੀ ਹਾਂ, ਮੈਨੂੰ ਮੁਆਫ ਕਰ ਦਿੱਤਾ ਜਾਵੇ। ਤਾਂ ਇਹ ਵੱਡੀ ਸਟੇਟਮੈਂਟ ਉਸ ਕਾਤਲ ਔਰਤ ਦੀ ਵੀ ਸਾਹਮਣੇ ਆਈ ਹੈ। ਫਿਲਹਾਲ ਦੱਸ ਦਈਏ ਕਿ ਪਰਿਵਾਰ ਭਾਵੁਕ ਹੋਇਆ ਹੈ, ਉਸਨੇ ਵਕੀਲ ਦਾ ਧੰਨਵਾਦ ਕੀਤਾ ਹੈ। ਉਸ ਮਾਸੂਮ ਬੱਚੀ ਦੇ ਮਾਤਾ-ਪਿਤਾ ਅਦਾਲਤ ਦੇ ਬਾਹਰ ਭਾਵੁਕ ਹੋਏ, ਅੱਖਾਂ ਦੇ ਵਿੱਚ ਪਾਣੀ ਆ ਗਿਆ ਕਿਉਂਕਿ ਇਨਸਾਫ ਮਿਲਿਆ। ਜਿਹੜੇ ਕਾਤਲ ਸੀ ਉਹਨਾਂ ਦੀ ਮਾਸੂਮ ਬੱਚੀ ਦੇ, ਉਸ ਨੂੰ ਜਿਹੜੀ ਫਾਂਸੀ ਦੀ ਸਜ਼ਾ ਹੋਈ ਹੈ। ਸੋ ਵੱਡੀ ਖਬਰ ਲੁਧਿਆਣਾ ਤੋਂ ਹੈ, ਲੁਧਿਆਣਾ ਕੋਰਟ ਨੇ ਇਹ ਸਜ਼ਾ ਸੁਣਾਈ ਹੈ। ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਜਿਹੜਾ ਦੋਸ਼ੀ ਕੋਲ ਕਿਉਂਕਿ ਅਧਿਕਾਰ ਹੁੰਦੇ ਨੇ, ਹਾਈ ਕੋਰਟ ਜਾਣ ਦਾ ਅਧਿਕਾਰ ਹੁੰਦਾ ਹੈ ਤੇ ਸੁਪਰੀਮ ਕੋਰਟ ਜਾਣ ਦਾ ਅਧਿਕਾਰ ਹੁੰਦਾ। ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਜਿਹੜਾ ਦੋਸ਼ੀ ਹੈ, ਕਾਤਲ ਔਰਤ ਹੈ, ਅੱਗੇ ਜਿਹੜਾ ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਕੀ ਰੁਖ ਕਰਦੇ ਨੇ ਉਹ। ਫਿਲਹਾਲ ਦੱਸ ਦਈਏ ਕਿ ਵੱਡਾ ਫੈਸਲਾ ਲੁਧਿਆਣਾ ਕੋਰਟ ਵੱਲੋਂ ਸੁਣਾਇਆ ਗਿਆ। ਮਾਸੂਮ ਦਿਲਰੋਜ਼, ਜਿਹੜੀ ਇੱਕ ਮਾਸੂਮ ਬੱਚੀ ਸੀ ਛੋਟੀ ਜਿਹੀ, ਜਿਸ ਨੂੰ ਚਾਕਲੇਟ ਦੇ ਬਹਾਨੇ ਉਸ ਦੀ ਗੁਆਂਢਣ ਨੀਲਮ ਲੈ ਜਾਂਦੀ ਹੈ ਸਕੂਟੀ ਦੇ ਉੱਤੇ ਬਿਠਾ ਕੇ ਤੇ ਉਸ ਅੱਗੇ ਜਾ ਕੇ ਟੋਆ ਪੁੱਟ ਕੇ ਉਸ ਬੱਚੀ ਨੂੰ ਜਿੰਦਾ ਦਫਨਾ ਦਿੰਦੀ ਹੈ, ਜਿਸ ਤੋਂ ਬਾਅਦ ਦਮ ਘੁੱਟਦਾ ਉਸ ਬੱਚੀ ਦਾ ਤੇ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੀ ਹੈ। ਇਹ ਘਟਨਾ ਜਿਹੜੀ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਵਾਪਰੀ ਸੀ। ਤਾਂ ਉਸ ਤੋਂ ਬਾਅਦ ਪੁਲਿਸ ਉਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਸੀਸੀਟੀਵੀ ਕੈਮਰੇ, ਕਿਉਂਕਿ ਹਰ ਥਾਂ ਤੇ ਅੱਜ ਕੱਲ੍ਹ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ, ਜਿਹੜੀ ਕਿ ਪੁਲਿਸ ਵਾਸਤੇ ਇੱਕ ਵੱਡਾ ਸਬੂਤ ਹੁੰਦਾ ਹੈ, ਪੁਲਿਸ ਵਾਸਤੇ ਇਨਵੈਸਟੀਗੇਸ਼ਨ ਕਰਨੀ ਆਸਾਨ ਹੋ ਜਾਂਦੀ ਹੈ। ਉਸ ਦੇ ਆਧਾਰ ਤੇ ਫਿਰ ਇਸ ਦੋਸ਼ੀ ਔਰਤ ਨੂੰ ਫੜਿਆ ਗਿਆ ਤੇ ਇਸਨੇ ਫਿਰ ਪੁਲਿਸ ਅੱਗੇ ਰਾਜ ਖੋਲ੍ਹ ਦਿੱਤੇ। ਤਾਂ ਅੱਜ ਜਿਹੜਾ ਕੋਰਟ ਵਿੱਚ ਲਿਆਂਦਾ ਗਿਆ ਸੀਗਾ ਇਸ ਦੋਸ਼ੀ ਔਰਤ ਨੀਲਮ ਨੂੰ, ਜਿਸ ਤੋਂ ਬਾਅਦ ਜੱਜ ਵੱਲੋਂ ਆਪਣਾ ਫੈਸਲਾ ਜਿਹੜਾ ਉਹ ਸੁਣਾ ਦਿੱਤਾ ਗਿਆ ਤੇ ਮਾਸੂਮ ਦਿਲਰੋਜ਼ ਦੀ ਕਾਤਲ ਨੂੰ ਫਾਂਸੀ ਦੀ ਸਜ਼ਾ ਦਾ ਹੁਕਮ ਸੁਣਾ ਦਿੱਤਾ ਹੈ। ਤਾਂ ਉਸ ਤੋਂ ਬਾਅਦ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਉਸ ਤਲਾਕਸ਼ੁਦਾ ਔਰਤ ਹੈ, ਜਿਹੜੀ ਦੋਸ਼ੀ ਔਰਤ ਸੀਗੀ, ਉਸਨੇ ਵੀ ਭਾਵੁਕ ਹੋ ਕੇ ਕਿਹਾ ਹੈ ਕਿ ਮੈਂ ਇੱਕ ਤਲਾਕਸ਼ੁਦਾ ਔਰਤ ਹਾਂ, ਮੇਰੇ ਸਹੁਰੇ ਦੀ ਮੌਤ ਹੋ ਚੁੱਕੀ ਹੈ ਤੇ ਮੇਰੇ ਦੋ ਛੋਟੇ ਜਿਹੇ ਮਾਸੂਮ ਬੱਚੇ ਨੇ। ਮੈਂ ਆਪਣੀ ਗਲਤੀ ਮੰਨਦੀ ਹਾਂ ਕਿ ਮੇਰੇ ਤੋਂ ਗਲਤੀ ਹੋਈ ਹੈ ਤੇ ਮੈਨੂੰ ਮੁਆਫ ਕਰ ਦਿੱਤਾ ਜਾਵੇ। ਤਾਂ ਇਹ ਜਿਹੜੀ ਉਸ ਵੱਲੋਂ ਭਾਵੁਕ ਅਪੀਲ ਕੀਤੀ ਗਈ ਹੈ। ਪਰ ਉਧਰ ਜੇਕਰ ਪੀੜਤ ਪਰਿਵਾਰ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਦੀ ਮਾਸੂਮ ਬੱਚੀ ਨੂੰ ਮਾਰ ਦਿੱਤਾ ਗਿਆ, ਤਾਂ ਉਹ ਪਰਿਵਾਰ ਜਿਹੜਾ ਭਾਵੁਕ ਹੋਇਆ, ਵਕੀਲ ਦੇ ਪੈਰਾਂ ਤੱਕ ਹੱਥ ਲਾ ਦਿੱਤੇ ਉਹਨਾਂ ਨੇ, ਜਿਨ੍ਹਾਂ ਨੇ ਜਿਸ ਨੇ ਕਿ ਇਸ ਪੂਰੇ ਕੇਸ ਨੂੰ ਲੜਿਆ, ਉਸ ਤੋਂ ਬਾਅਦ ਦੋਸ਼ੀ ਨੂੰ ਸਜ਼ਾ ਤੱਕ ਦੇ ਅੰਜਾਮ ਤੱਕ ਪਹੁੰਚਾਇਆ ਇਸ ਕੇਸ ਨੂੰ। ਤਾਂ ਲੁਧਿਆਣਾ ਕੋਰਟ ਵੱਲੋਂ ਫਿਰ ਮਾਸੂਮ ਦਿਲਰੋਜ਼ ਦੇ ਕਾਤਲ ਨੂੰ ਫਾਂਸੀ ਦੀ ਸਜ਼ਾ ਦਾ ਹੁਕਮ ਸੁਣਾ ਦਿੱਤਾ ਗਿਆ ਹੈ। ਤਾਂ ਇਸ ਤੋਂ ਬਾਅਦ ਜਿਹੜਾ ਦੋਸ਼ੀ ਹੁੰਦੇ ਨੇ, ਉਹਨਾਂ ਕੋਲ ਹੇਠਲੀ ਅਦਾਲਤ ਤੋਂ ਬਾਅਦ ਉੱਪਰਲੀ ਅਦਾਲਤ ਵਿੱਚ ਜਾਣ ਦਾ ਅਧਿਕਾਰ ਹੁੰਦਾ ਸੰਵਿਧਾਨ ਮੁਤਾਬਕ। ਤਾਂ ਹੁਣ ਹਾਈ ਕੋਰਟ ਦਾ ਰੁਖ ਕਰਨਗੇ ਜਾਂ ਉਸ ਤੋਂ ਬਾਅਦ ਫਿਰ ਸੁਪਰੀਮ ਕੋਰਟ ਤੱਕ ਦੀ ਆਪਸ਼ਨ ਹੁੰਦੀ ਹੈ, ਰਾਸ਼ਟਰਪਤੀ ਕੋਲ ਵੀ ਹੁੰਦੀ ਹੈ ਜਿਹੜੀ ਕਿ ਜੇਕਰ ਕਿਸੇ ਨੂੰ ਕੋਈ ਫਾਂਸੀ ਦੀ ਸਜ਼ਾ ਹੁੰਦੀ ਹੈ ਤਾਂ ਉਹ ਰਾਸ਼ਟਰਪਤੀ ਕੋਲ ਰਹਿਮ ਦੀ ਅਪੀਲ ਵੀ ਪਾ ਸਕਦਾ ਹੁੰਦਾ ਹੈ। ਇਹ ਵੀ ਅਧਿਕਾਰ ਹੁੰਦਾ, ਸੰਵਿਧਾਨ ਨੇ ਅਧਿਕਾਰ ਦਿੱਤੇ ਹੋਏ ਨੇ ਹਰੇਕ ਵਿਅਕਤੀ ਨੂੰ। ਤਾਂ ਉਸ ਤੋਂ ਬਾਅਦ ਮਾਸੂਮ ਹੈ ਜਿਹੜਾ, ਜਿਹੜੇ ਦੋਸ਼ੀ ਨੇ, ਕਾਤਲ ਹੈ ਔਰਤ, ਕੀ ਉਹ ਆਪਣਾ ਅੱਗੇ ਹਾਈ ਕੋਰਟ ਦਾ ਰੁਖ ਕਰਦੀ ਹੈ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਫਿਲਹਾਲ ਅਦਾਲਤ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ। ਇਸ ਕੇਸ ਦੀ ਲੰਬੀ ਬਹਿਸ ਚੱਲਦੀ ਹੈ, ਕਈ ਮਹੀਨੇ ਬਹਿਸ ਚੱਲਦੀ ਹੈ, ਜਿਸ ਤੋਂ ਬਾਅਦ ਇਸ ਕੇਸ ਦਾ ਫੈਸਲਾ ਅੱਜ ਸੁਣਾ ਦਿੱਤਾ ਜਾਂਦਾ ਜੱਜ ਵੱਲੋਂ ਕਿ ਉਸ ਮਾਸੂਮ ਬੱਚੀ ਦੀ ਕਾਤਲ ਨੀਲਮ ਨੂੰ ਫਾਂਸੀ ਦੀ ਸਜ਼ਾ ਦਾ ਹੁਕਮ ਦੇ ਦਿੱਤਾ ਜਾਂਦਾ ਹੈ। ਜੁੜੇ ਰਹੋ nidarpunjabimedia ਨਾਲ, ਦਿਓ ਇਜਾਜ਼ਤ, ਧੰਨਵਾਦ।